ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਕੱਲ੍ਹ ਤੜਕਸਾਰ 6 ਕੁ ਵਜੇ ਨਨਾਣ ਬੀਬੀ ਦਾ ਫੋਨ ਆਇਆ। ਆਪਦੇ ਭਰਾ ਨਾਲ ਗੱਲ ਕਰ ਰਹੀ ਸੀ। ਘਰ ਦੀ ਸੁੱਖ ਸਾਂਦ ਪੁੱਛ ਕਹਿਣ ਲੱਗੀ, "ਭਾਜੀ, ਅੱਜ ਫਲਾਨੇ ਰਿਸ਼ਤੇਦਾਰ ਨੇ ਤੁਹਾਨੂੰ ਆਪਦੇ ਕਾਕੇ ਦੇ ਵਿਆਹ ਦਾ ਕਾਰਡ ਦੇਣ ਆਉਣਾ ਹੈ। ਦੋਵੇਂ ਜੀਅ ਹੋਣਗੇ। ਪਹਿਲੀ ਵਾਰ ਤੁਹਾਡੇ ਘਰ ਆਉਣਾ ਹੈ, 1:30 ਕੁ ਵਜੇ ਪਹੁੰਚ ਜਾਣਗੇ ਤੁਹਾਡੇ ਕੋਲ। ਬਸ ਅੱਧਾ ਕੁ ਘੰਟਾ ਠਹਿਰਨਾ ਹੈ ਤੁਹਾਡੇ ਕੋਲ, ਰੋਟੀ ਤੁਹਾਡੇ ਕੋਲ ਖਾਣਗੇ। ਉਹਨਾਂ ਨੂੰ ਵਾਪਸੀ 'ਤੇ ਕਾਰਡ ਦਾ ਸ਼ਗਨ 3100 ਰੁਪਏ ਕਾਰਡ 'ਚ ਪਾ ਕੇ ਦੇ ਦੇਣਾ।" ਉਹਦਾ ਵੀਰ ਅੱਛਾ ਅੱਛਾ ਕਹਿ ਗਹੁ ਨਾਲ ਗੱਲ ਸੁਣਦਾ ਰਿਹਾ ਤੇ ਭੈਣ ਜੀ ਨਸੀਹਤਾਂ ਦਿੰਦੇ ਰਹੇ, "ਭਾਜੀ, ਵਧੀਆ ਜੂਸ ਦੇਣਾ, ਸਾਰੇ ਡਰਾਈ ਫਰੂਟ ਲੈ ਕੇ ਆਇਓ, ਨਾਲੇ ਚਾਹ ਪੰਜ ਸੱਤ ਵਰਾਇਟੀਆਂ ਨਾਲ ਪਿਆਉਣੀ। ਦੇਖਿਓ ਕਿਤੇ ਕੋਈ ਕਸਰ ਨਾ ਰਹਿ ਜਾਵੇ ਆਓ ਭਗਤ ਵਿੱਚ।" ਹੁਣ ਫੋਨ ਸੁਣਨ ਦੀ ਮੇਰੀ ਵਾਰੀ ਸੀ। "ਭਾਬੀ, ਪੂਰਾ ਚਾਅ ਕਰਨਾ, ਕੋਈ ਖਾਣ ਪੀਣ ਵਾਲੀ ਚੀਜ਼ ਮਾੜੀ ਨਾ ਬਣੇ। ਤੂੰ ਵੀ ਚਿਕਨ ਚੁਕਨ ਬਣਾ ਲੈ, ਖਾਣਾ ਅਗਲੇ ਨੇ ਕਿੰਨਾ ਕੁ ਹੁੰਦਾ। ਬਸ ਭਾਬੀ, ਇੱਕ ਵਾਰੀ ਬੱਲੇ ਕਰਾ ਦੀਂ। ਮਿਕਸ ਵੈਜੀਟੇਬਲ ਵੀ ਬਣਾ ਲਵੀਂ, ਸ਼ਾਹੀ ਪਨੀਰ ਬਣਾ ਲਵੀਂ, ਦਹੀਂ ਤਾਂ ਹੋਣੀ ਹੈ ਰਾਇਤੇ 'ਚ, ਨਾਲੇ ਚੌਲ ਵੀ ਬਣਾ ਲਵੀਂ। ਬੜੇ ਸਟੈਂਡਰਡ ਦਾ ਵਿਆਹ ਕਰਨਾ ਉਹਨਾਂ। ਸਾਰੇ ਰਿਸ਼ਤੇਦਾਰਾਂ ਨੇ 51-5100 ਸ਼ਗਨ ਪਾਇਆ ਕਾਰਡ ਦੇਣ ਗਿਆਂ ਨੂੰ। ਚੰਗਾ ਮੇਰੀ ਭੈਣ, ਬਾਕੀ ਵਿਆਹ 'ਤੇ ਆਉਣ ਵੇਲੇ ਸਹੀ, ਹੁਣ ਤੂੰ ਭੱਜ ਭੱਜ ਕੰਮ ਕਰ ਲੈ। ਸੱਚ ਭੁੱਲ ਗਈ ਮੈਂ ਭਾਬੀ, ਜੂਠੇ ਚਾਹ ਪਾਣੀ ਵਾਲੇ ਭਾਂਡੇ ਆਪ ਨਾ ਚੁੱਕਿਓ, ਕੰਮ ਵਾਲੀ ਨੂੰ ਬੁਲਾ ਲਿਓ। ਨਾਲੇ ਤੇਰੇ ਨਾਲ ਭੋਰਾ ਕੰਮ ਕਰਾ ਦੂ, ਨਾਲੇ ਘਰ ਦਾ ਸਟੈਂਡਰਡ ਦਿਸ ਜੂ। ਤੁਸੀਂ ਆਹ ਖੇਤੀ ਦੇ ਸੰਦ ਜਿਹੇ ਖਿਲਾਰ ਛੱਡਦੇ ਹੁੰਦੇ ਐ ਘਰੇ, ਇਹਨਾਂ ਨੂੰ ਟਿਕਾਣੇ ਲਾ ਦੇਣਾ, ਪੂਰਾ ਸਵੱਤਨ ਦਿਸੇ ਘਰ ਵਿੱਚ।" ਕਹਿ ਫੋਨ ਕੱਟ ਦਿੱਤਾ। ਫੋਨ ਸੁਣਨ ਤੋਂ ਬਾਅਦ ਪਤੀ ਦੇਵ ਕਹਿ ਰਹੇ ਸੀ, "ਉੱਠ ਵੀ ਭਲਿਆ, ਹੋਜਾ ਸ਼ੁਰੂ, ਬਨਾਵਟੀ ਕਿਰਦਾਰ ਨਿਭਾਉਣ ਲਈ ਹੋਜਾ ਤਿਆਰ। ਪਤਾ ਨਹੀਂ ਕਿਹੜੇ ਗ੍ਰਹਿ ਦੇ ਵਾਸੀ ਵਿਆਹ ਦਾ ਸੱਦਾ ਪੱਤਰ ਦੇਣ ਆ ਰਹੇ ਹਨ। ਭਾਗਵਾਨੇ, ਤੂੰ ਵੀ ਚੱਜ ਦਾ ਹੁਲੀਆ ਬਣਾ ਲੈ। ਵੈਸੇ ਭਲਿਆ, ਤੇਰੇ ਪੈਰਾਂ ਦੀਆਂ ਫਟੀਆਂ ਵਿਆਈਆਂ ਨੇ ਸਭ ਕੁਝ ਦੱਸ ਦੇਣਾ। ਹੁਣ ਜੁੱਤੀ ਪਾਉਣੀ ਪਊ। ਅਜੇ ਤਾਂ ਫਸਲ ਕੱਟਦਿਆਂ, ਵੇਚਦਿਆਂ, ਪੈਲੀ ਵਾਹੁੰਦਿਆਂ ਤੇ ਬਿਜਾਈ ਕਰਦਿਆਂ ਦੀ ਥਕਾਵਟ ਦੂਰ ਨਹੀਂ ਹੋਈ, ਅੱਜ ਹੋਰ ਬੋਝ ਬਣ ਗਿਆ। ਤੈਨੂੰ ਇੱਕ ਕਾਰਡ ਹੀ 5-7 ਹਜ਼ਾਰ ਵਿੱਚ ਪੈ ਜਾਣਾ ਲੱਗਦਾ। ਅਜੇ ਵਿਆਹ ਬਾਕੀ ਹੈ।" ਕਹਿੰਦੇ ਦੋਵੇਂ ਜੀਅ ਕੰਮ ਨੂੰ ਜੁਟ ਪਏ। ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਕੋਈ ਇਲਮ ਨਹੀਂ। ਫੋਕੀ ਬੱਲੇ ਬੱਲੇ ਕਰਾਉਣ ਲਈ ਉਹ ਦੂਰ ਦੇ ਰਿਸ਼ਤੇਦਾਰ ਤੇ ਦੂਰ ਦੇ ਜਾਣਕਾਰ ਵੀ ਵਿਆਹ 'ਤੇ ਬੁਲਾ ਰਹੇ ਹੁੰਦੇ ਹਨ। ਵਿਆਹ ਵਾਲੇ ਪਰਿਵਾਰ ਨਾਲ ਉਹਨਾਂ ਦਾ ਕੋਈ ਖਾਸ ਸੰਬੰਧ ਨਹੀਂ ਹੁੰਦਾ।
ਵਿਆਹ ਵਾਲਿਆਂ ਨੂੰ ਕੋਈ ਯਾਦ ਚੇਤਾ ਨਹੀਂ ਰਹਿੰਦਾ ਕਿ ਸਾਡੇ ਵਿਆਹ ਵਿੱਚ ਕੌਣ-ਕੌਣ ਮਹਿਮਾਨ ਸਨ। ਵਿਆਹ ਦੀਆਂ ਮੂਵੀਆਂ ਦੇਖ ਕੇ ਪਤਾ ਚੱਲਦਾ ਹੈ ਕਿ ਕੌਣ-ਕੌਣ ਮਹਿਮਾਨ ਸਨ। ਅਸੀਂ ਸਟੈਂਡਰਡ ਬਣਾਉਣ ਲਈ ਵੱਡੇ ਸ਼ਹਿਰਾਂ ਨੂੰ ਵਿਆਹ ਕਰਨ ਲਈ ਤਰਜੀਹ ਦੇ ਰਹੇ ਹਾਂ, ਜਿੱਥੇ ਕਈ ਰਿਸ਼ਤੇਦਾਰਾਂ ਲਈ ਅਪਹੁੰਚ ਹੁੰਦਾ ਹੈ, ਪਰ ਫਿਰ ਵੀ ਉਹ ਸਬਰ ਕਰ ਹਾਜ਼ਰੀ ਭਰਦੇ ਹਨ। ਸਾਲ ਕੁ ਪਹਿਲਾਂ ਸਾਡੇ ਘਰ ਵਿਆਹ ਸੀ। ਸਾਡੇ ਕੁੜਮਾਂ ਨੇ ਐਸਐਸਪੀ, ਡੀਐਸਪੀ, ਲੀਡਰ, ਨੇਤਾ ਵਗੈਰਾ ਬਹੁਤ ਸੱਦੇ ਸਨ। ਜਦੋਂ ਉਹਨਾਂ ਦੇ ਨਾਵਾਂ ਵਾਲੇ ਕਾਰਡਾਂ ਵਿੱਚੋਂ ਸ਼ਗਨ ਦੇਖਿਆ ਗਿਆ ਤਾਂ ਇੱਕ-ਇੱਕ ਸੌ ਰੁਪਇਆ ਸ਼ਗਨ ਨਿਕਲਿਆ। ਕਿੰਨੇ ਨਾਲ ਬਾਡੀਗਾਰਡ ਸਨ, ਉਹਨਾਂ ਲਈ ਮਹਿੰਗੀਆਂ ਵਾਈਨਾਂ ਵਗੈਰਾ ਦਾ ਇੰਤਜ਼ਾਮ ਹੋਇਆ ਹੋਵੇਗਾ। ਮਠਿਆਈਆਂ ਦੇ ਡੱਬੇ ਵੀ ਦਿੱਤੇ ਗਏ ਸਨ, ਸਿਰਫ਼ ਫੋਕੀ ਵਾਹ-ਵਾਹ ਲਈ। ਅਸੀਂ ਪੜ੍ਹੇ ਲਿਖੇ ਹਾਂ, ਹਰ ਕੋਈ ਵੱਖਰੇ-ਵੱਖਰੇ ਕਿੱਤੇ ਨਾਲ ਸੰਬੰਧਿਤ ਹੈ। ਕਿਸੇ ਦੇ ਘਰ ਦੀ ਆਮਦਨ ਜ਼ਿਆਦਾ ਹੈ ਤੇ ਕਿਸੇ ਦੀ ਆਮਦਨ ਘੱਟ ਹੁੰਦੀ ਹੈ। ਅਜਿਹੀਆਂ ਗੱਲਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ ਹਾਂ। ਫਾਰਮੈਲਿਟੀ ਤੇ ਦਿਖਾਵੇ ਤੋਂ ਸਿਵਾਏ ਸਾਡੇ ਕੋਲ ਕੁਝ ਨਹੀਂ ਬਚਿਆ। ਕਿਸੇ ਰਿਸ਼ਤੇਦਾਰ ਉੱਪਰ ਬੋਝ ਬਣਨ ਤੋਂ ਟਲਦੇ ਨਹੀਂ ਹਾਂ। ਜਦੋਂ ਫੋਨ ਨਹੀਂ ਆਏ ਸਨ ਤਾਂ ਨਿਗਦੇ ਰਿਸ਼ਤੇਦਾਰ ਵਿਆਹ ਉੱਤੇ ਸੱਦੇ ਜਾਂਦੇ ਸਨ ਤੇ ਵਿਆਹ ਦੀ ਗੰਢ ਇੱਕ ਲਾਗੀ ਦੇ ਆਉਂਦਾ ਸੀ। ਘਰ ਦੇ ਕੰਮਕਾਰ ਜ਼ਿਆਦਾ ਹੋਣ ਕਰਕੇ ਘਰ ਵਾਲੇ ਜ਼ਿਆਦਾ ਰੁੱਝੇ ਹੁੰਦੇ। ਅੱਜ ਵਾਂਗ ਸੁਨੇਹਾ ਪੁੱਜਦਾ ਕਰਨ ਦਾ ਕੋਈ ਹੋਰ ਸਾਧਨ ਨਹੀਂ ਹੁੰਦਾ ਸੀ। ਕੋਈ ਫਾਰਮੈਲਿਟੀ ਨਹੀਂ ਸੀ। ਵਿਆਹ ਕਰਨ ਵਾਲੇ ਪਰਿਵਾਰ ਨੇ ਖੁਦ ਘਰ ਆ ਕੇ ਨਹੀਂ ਕਿਹਾ। ਵਿਆਹ 'ਤੇ ਰਿਸ਼ਤੇਦਾਰ ਮਦਦ ਵੀ ਕਰਦੇ ਤੇ ਕੰਮਾਂ ਵਿੱਚ ਹੱਥ ਵੀ ਵਟਾਉਂਦੇ। ਕੋਈ ਨਹੀਂ ਸੀ ਵੇਖਦਾ ਕਿਸੇ ਨੇ ਕੀ ਪਹਿਨਿਆ ਹੈ, ਕਿਹੜਾ ਕਿਹੜੀ ਗੱਡੀ 'ਤੇ ਚੜ੍ਹ ਕੇ ਵਿਆਹ ਆਇਆ ਹੈ। ਰਿਸ਼ਤੇਦਾਰ ਕਈ ਦਿਨ ਰਹਿੰਦੇ ਤੇ ਕੰਮ ਮੁਕਾ ਕੇ ਘਰ ਮੁੜਦੇ ਸਨ। ਬਸ ਸੱਚੇ ਰਿਸ਼ਤਿਆਂ ਵਿੱਚ ਅੰਤਾਂ ਦਾ ਨਿੱਘ ਸੀ ਅਤੇ ਹਰ ਰਿਸ਼ਤੇ ਦਿਲ ਤੋਂ ਸੱਚੇ ਸੁੱਚੇ ਸਨ। ਵਕਤ ਬੀਤਿਆ, ਅਸੀਂ ਆਧੁਨਿਕ ਹੋਏ। ਆਧੁਨਿਕਤਾ ਉਜਾੜੇ ਦੇ ਰਾਹ ਲੈ ਤੁਰੀ। ਨਜਾਇਜ਼ ਖਰਚਿਆਂ ਤੋਂ ਅਸੀਂ ਬਿਲਕੁਲ ਪਰਹੇਜ਼ ਨਹੀਂ ਕਰਦੇ। ਫੋਨ ਵੀ ਹਨ, ਅਸੀਂ ਸੁਨੇਹਾ ਕਾਲ ਰਾਹੀਂ, ਵਟਸਐਪ ਰਾਹੀਂ ਵੀ ਭੇਜ ਸਕਦੇ ਹਾਂ। ਅਸੀਂ ਰੀਸੋ ਰੀਸ ਭੱਜੇ ਫਿਰਦੇ ਖੁਦ ਦਾ ਅਤੇ ਦੂਸਰਿਆਂ ਦਾ ਨੁਕਸਾਨ ਕਰ ਰਹੇ ਹਾਂ। ਕਿਸੇ ਦੀ ਮਜਬੂਰੀ ਸਮਝਣ ਤੋਂ ਅਸਮਰੱਥ ਥੋੜ੍ਹੇ ਜਿਹੇ ਵਕਤ ਵਿੱਚ ਅੰਨ੍ਹੇਵਾਹ ਪੈਸਾ ਰੋੜ੍ਹ ਰਹੇ ਹਾਂ। ਅੱਜ ਦੇ ਵਿਆਹ ਸਿਰਫ਼ ਦਿਖਾਵੇ ਦੀ ਦੁਨੀਆ ਵਿੱਚ ਭੀੜ ਇਕੱਠੀ ਕਰਨ ਤੋਂ ਸਿਵਾਏ ਕੁਝ ਨਹੀਂ। ਸਭ ਕੁਝ ਬਨਾਵਟੀ ਹੋ ਗਿਆ ਹੈ। ਸੰਜਮੀ ਹੋਣ ਦੀ ਬਜਾਏ ਭਟਕਣਾ ਵਿੱਚ ਪੈ ਗਏ। ਵਿਆਹ ਦਾ ਕਾਰਡ ਦੇਣ ਤੋਂ ਪਹਿਲਾਂ ਵਿਚਾਰ ਕਰ ਲੈਣੀ ਚਾਹੀਦੀ ਹੈ ਕਿ ਅਸੀਂ ਕਿਸੇ ਰਿਸ਼ਤੇਦਾਰ 'ਤੇ ਬੋਝ ਤਾਂ ਨਹੀਂ ਬਣਨ ਜਾ ਰਹੇ ਹਾਂ।